ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਆਪਾਂ ਇਹ ਕੁਛ ਸ਼ਬਦ ਲਏ ਆ, ਇਹਨਾਂ ਦੀ ਵਿਚਾਰ ਕਰਨੀ ਆ। ਔਰ ਇਹ ਸ਼ਬਦ ਨੇ ਭਗਤ, ਭਗਤ, ਭਗਤੀ। ਇੱਕ ਹੈ ਬਿਚਰ ਤੇ ਵਿਚਰ, ਦੂਜਾ ਹੈ, ਅਗਲਾ ਹੈ ਠਾਕੁਰ ਤੇ ਠਕੁਰ। ਠਾਕੁਰ ਤੇ ਠਕੁਰ, ਇਹਦੀ ਆਪਾਂ ਵਿਚਾਰ ਕਰਨੀ ਆ। ਇਹ ਪੰਕਤੀਆਂ ਨੇ ਗੁਰਬਾਣੀ ਦੇ ਵਿੱਚੋਂ ਲਈਆਂ ਗਈਆਂ ਨੇ। ਇਹਨਾਂ ਦੇ ਆਧਾਰ ਤੇ, ਇਹਨਾਂ ਦੀ ਰੋਸ਼ਨੀ ਦੇ ਵਿੱਚ ਆਪਾਂ ਇਹਨਾਂ ਦੀ ਵਿਚਾਰ ਆਪਾਂ ਕਰਨੀ ਹੈ। ਸੋ ਸਾਧ ਸੰਗਤ ਦੇਖੋ, ਪਹਿਲਾਂ ਹੈ ਆਪਾਂ ਗੱਲ ਕਰੀਏ ਭਗਤ, ਭ ਗ ਤੱਤੇ ਨੂੰ ਸਿਹਾਰੀ ਭਗਤ। ਇਹਦਾ ਮਤਲਬ ਹੁੰਦਾ ਭਗਤੀ। ਇਹਦਾ ਕੀ ਮਤਲਬ ਹੁੰਦਾ? ਭਗਤੀ। ਇਹਨੂੰ ਆਪਾਂ ਵੇਖੀਏ, ਵਿਣ ਗੁਣ ਕੀਤੇ ਭਗਤ ਨਾ ਹੋਏ। ਬਿਨ ਗੁਣ ਕੀਤਿਆਂ ਭਗਤੀ ਨਹੀਂ ਹੋ ਸਕਦੀ, ਭਗਤੀ ਨਾ ਹੋਏ, ਨਹੀਂ ਹੁੰਦੀ, ਭਗਤੀ ਨਹੀਂ ਹੁੰਦੀ। ਇਹ ਭਗਤੀ ਆ ਗਈ, ਜਿਹੜੀ ਆਪਾਂ ਭਗਤੀ ਕਹਿੰਦੇ ਨੇ ਵੀ ਉਹ ਭਗਤੀ ਬਹੁਤ ਕਰਦਾ, ਇਹ ਉਹ ਚੀਜ਼ ਆ ਗਈ ਭਗਤ। ਇਹਦੀ ਸਪੈਲਿੰਗ ਆਹ ਆ, ਇਹਨੂੰ ਪੜ੍ਹਨ ਨਾਲ ਲੱਗਦਾ ਖੌਣੀ ਭਗਤ ਹੀ ਆ ਇਹ। ਭਗਤ, ਇਹ ਭਗਤ ਨਹੀਂ ਆ, ਇਹ ਭਗਤੀ ਆ। ਇਹਦਾ ਮਤਲਬ ਆ ਭਗਤੀ ਆ। ਭਗਤ ਨਾ ਹੋਏ। ਗੁਰ ਕੀ ਸੇਵਾ ਗੁਰ ਭਗਤ ਹੈ, ਵਿਰਲਾ ਪਾਏ ਕੋਈ। ਗੁਰ ਕੀ ਸੇਵਾ, ਗੁਰੂ ਦੀ ਜਿਹੜੀ ਸੇਵਾ ਕਰਨੀ ਹੈ ਨਾ, ਉਹ ਕੀ ਕਹਿੰਦੇ ਆ? ਗੁਰ ਭਗਤ ਹੈ, ਗੁਰੂ ਦੀ ਭਗਤੀ ਹੈ, ਭਗਤ ਭਗਤੀ ਹੈ। ਵਿਰਲਾ ਪਾਏ ਕੋਈ, ਵਿਰਲਾ ਪਾਏ ਕੋਈ। ਸੋ ਪਤਾ ਲੱਗ ਗਿਆ ਕਿ ਇਹ ਭਗਤ ਕੀ ਮਤਲਬ ਹੈ ਇਹਦਾ, ਭਗਤੀ ਹੋ ਗਿਆ। ਭਗਤ ਦੇ ਸਪੈਲਿੰਗ ਆਹ ਹੈ, ਭਗਤ ਐਵੇਂ ਦਾ, ਲੇਕਿਨ ਇਹਦਾ ਮਤਲਬ ਹੈ ਭਗਤੀ ਆ। ਅੱਗੇ ਜਿਨ ਮਨ ਵੁਠਾ ਆਪ, ਜਿਨ ਮਨ ਵੁਠਾ ਆਪ, ਜਿਨ੍ਹਾਂ ਦੇ ਮਨ ਦੇ ਵਿੱਚ ਉਹ ਆਪ ਪਰਮਾਤਮਾ ਆ ਕੇ ਵਸ ਗਿਆ। ਮਨ ਵਿੱਚ ਅਧਿਕਰਨ ਕਾਰਕ ਹੈ, ਇਸ ਕਰਕੇ ਸਿਹਾਰੀ ਲੱਗੀ ਹੈ, ਮਨ ਦੇ ਵਿੱਚ ਵੁਠਾ ਆਪ। ਪੂਰੇ ਭਗਤ ਸੇ, ਹੁਣ ਇਹ ਕੀ ਹੈ? ਪੂਰੇ ਭਗਤ। ਹੁਣ ਭਗਤ ਕਿਹੜੇ? ਜਿਹੜੇ ਭਗਤੀ ਕਰਦੇ ਆ, ਜਿਵੇਂ ਆਹ ਭਗਤੀ ਹੈ ਨਾ, ਇਹ ਭਗਤੀ ਕਰਦੇ ਆ, ਉਹ ਕੀ ਬਣ ਗਏ? ਭਗਤ। ਉਹਨੂੰ ਅਸੀਂ ਕਹਿੰਦੇ, ਆਪਾਂ ਕਹਿੰਦੇ ਹਾਂ, ਆਹ ਭਗਤ ਹੈ, ਇਹ ਬੜੀ ਭਗਤੀ ਕਰਦਾ, ਇਹ ਭਗਤ ਬਹੁਤ ਆ, ਇਹ ਉਹ ਭਗਤ ਆ। ਹੁਣ ਇਹ ਦੇਖੋ, ਇਹਦੇ 'ਚ ਤੱਤੇ ਨੂੰ ਸਿਹਾਰੀ ਚੱਕੀ ਗਈ ਤੇ ਇਹ ਭਗਤ ਬਣ ਗਿਆ, ਭਗਤ, ਭਗਤੀ ਕਰਨ ਵਾਲਾ। ਜਿਨ ਮਨ ਵੁਠਾ ਆਪ ਪੂਰੇ ਭਗਤ ਸੇ, ਜਾਂ ਆਪੇ ਹੋਏ ਦਿਆਲ ਤਾਂ ਭਗਤ ਸੰਗ ਪਾਈਏ। ਜੇ ਉਹ ਦਿਆਲ ਹੋ ਜਾਏ, ਮਿਹਰਬਾਨ ਹੋ ਜਾਏ, ਤਾਂ ਭਗਤ, ਹੁਣ ਕੀ ਭਗਤ, ਭਗਤਾਂ ਦਾ ਸੰਗ ਪ੍ਰਾਪਤ ਹੋ ਜਾਂਦਾ। ਭਗਤਾਂ ਦਾ ਸੰਗ ਪਾਈਏ, ਭਗਤਾਂ ਦਾ ਸੰਗ ਪਾਇਆ, ਪਾ ਲਈਦਾ ਹੈ, ਪਾ ਲਿਆ, ਪਾ ਲਈਦਾ।
ਸੋ ਜਿਹੜਾ ਇਹ ਭਗਤ, ਇਹ ਕੀ ਹੈ? ਹੁਣ ਇੱਥੇ ਆ ਗਿਆ ਸੇ ਪੂਰੇ ਭਗਤ। ਭਗਤ ਕੀ? ਜ਼ਿਆਦੇ ਭਗਤਾਂ ਦੀ ਗੱਲ ਹੈ, ਬਹੁਵਚਨ ਹੈ। ਹੁਣ ਸਾਧ ਸੰਗਤ, ਇੱਥੇ ਹੀ ਜੇ ਅਸੀਂ ਆਹ ਆਪਾਂ ਹੋਰ ਇੱਕ ਲਫ਼ਜ਼ ਲਿਖ ਦਈਏ, ਇਹ ਆ ਪਿਆ, ਇਹ ਐਂ ਔਂਕੜ ਲਾ ਦਈਏ, ਇੱਥੇ ਭਗਤ ਆਊਗਾ, ਇਕੱਲਾ ਇੱਕ ਭਗਤ। ਆਹ ਕੀ ਹੈ? ਭਗਤ ਸੇ, ਸੇ ਵੀ ਬਹੁਵਚਨ, ਇਹ ਬਹੁਵਚਨ ਦੀ ਨਿਸ਼ਾਨੀ। ਤੇ ਜੇ ਕਿਤੇ ਹੋਰ ਕੋਈ ਤੁਕ ਨਹੀਂ ਲਿਖੀ, ਇਹਦਾ ਮਤਲਬ ਇਹ ਜੇ ਔਂਕੜ ਲੱਗ ਜੂਗਾ ਤਾਂ ਇਕੱਲੇ ਭਗਤ ਦੀ ਗੱਲ ਆ ਜੂ ਵੀ ਆਹ ਫਲਾਣਾ ਭਗਤ ਆ। ਤੇ ਜੇ ਜ਼ਿਆਦਿਆਂ ਨੂੰ ਦੱਸਣਾ ਹੋਵੇ, ਉਹ ਬੜੇ ਭਗਤ ਨੇ। ਬਸ ਉਹੀ ਫਰਕ ਹੈ ਔਂਕੜ ਦਾ। ਲਾ ਦਿਓ, ਇੱਕ ਵਚਨ ਬਣ ਜਾਏਗਾ, ਜੇ ਚੱਕ ਦਿਓ ਤਾਂ ਬਹੁਵਚਨ ਬਣ ਗਿਆ, ਜਿਵੇਂ ਆਪਾਂ ਇਹਦੇ ਵਿੱਚ ਦੇਖ ਲਿਆ। ਅਨਦਿਨ ਭਗਤੀ ਰਤਿਆ, ਭਗਤੀ, ਹੁਣ ਆਹ ਜਿਹੜੀ ਕਰਦੀਆਂ ਆਹ ਭਗਤ, ਇਹਦੇ ਵਿੱਚ ਰਤਿਆ ਭਗਤੀ। ਅਨਦਿਨ ਭਗਤੀ ਰਤਿਆ ਮਨ ਤਨ ਨਿਰਮਲ ਹੋਏ। ਜਿਹੜਾ ਅਨਦਿਨ, ਦਿਨ ਰਾਤ ਭਗਤੀ ਦੇ ਵਿੱਚ ਰਤਿਆ, ਰਤਿਆ ਹੋਇਆ, ਰਤਾ ਹੋਇਆ, ਮਨ ਤਨ ਨਿਰਮਲ ਹੋਏ, ਉਹਦਾ ਮਨ ਤਨ ਨਿਰਮਲ ਹੁੰਦਾ ਹੈ, ਹੋ ਜਾਂਦਾ ਜਾਂ ਹੁੰਦਾ ਹੈ, ਹੋ ਜਾਂਦਾ ਹੈ। ਜੁਗ ਜੁਗ ਭਗਤੀ ਆਖ ਵਖਾਣੀ, ਜੁਗ ਜੁਗ ਭਗਤੀ ਭਗਤਾਂ ਨੇ ਆਖ ਵਖਾਣੀ। ਅੱਗੇ ਹਰ ਕਾ ਭਾਣਾ ਭਗਤੀ ਮੰਨਿਆ। ਭਗਤੀ ਕੀ? ਜਿਹੜੇ ਉਹ ਭਗਤ, ਭਗਤੀ ਭਗਤਾਂ ਦੁਆਰਾ, ਭਗਤੀ ਭਗਤਾਂ ਦੁਆਰਾ ਮੰਨਿਆ ਗਿਆ। ਭਗਤੀ ਭਗਤ ਤੋਂ, ਭਗਤ ਜ਼ਿਆਦੇ ਭਗਤ ਹੈ, ਇਹ ਦੁਆਰਾ ਆ ਗਿਆ, ਕਰਨ ਕਾਰਕ ਆ ਸਕਦਾ, ਇਹ ਕਰਨ ਕਾਰਕ ਦੇ ਰਾਹੀਂ ਆ ਗਿਆ। ਹਰ ਕਾ ਭਾਣਾ ਭਗਤੀ ਭਗਤਾਂ ਨੇ ਮੰਨਿਆ, ਸੇ ਭਗਤ ਪਏ ਦਰ ਥਾਇ। ਫਿਰ ਕੀ ਹੋਇਆ? ਸੇ ਭਗਤ, ਉਹ ਜਿਹੜੇ ਭਗਤ ਨੇ, ਬਹੁਵਚਨ, ਇੱਕ ਨਹੀਂ ਹੈ, ਬਹੁਵਚਨ ਸਹੀ ਹੈ, ਇੱਥੇ ਬਹੁਵਚਨ ਹੈ। ਸੇ ਭਗਤ ਪਏ ਦਰ ਥਾਇ, ਉਹ ਦਰ ਦੇ ਉੱਤੇ, ਥਾਂ ਦੇ ਉੱਤੇ ਪੈ ਜਾਂਦੇ, ਥਾਂ ਤੇ ਉਹਨਾਂ ਨੂੰ ਥਾਂ ਪ੍ਰਾਪਤ ਹੋ ਜਾਂਦੀ ਹੈ ਦਰ ਤੇ। ਅਸੰਖ ਭਗਤ ਗੁਣ ਗਿਆਨ ਵਿਚਾਰ। ਅਸੰਖ ਭਗਤ, ਹੁਣ ਅਸੰਖ ਭਗਤ, ਭਗਤਾਂ ਕਿਹੜੇ? ਅਸੰਖ ਭਗਤ, ਗਿਣਤੀ ਦੱਸੀ, ਅਸੰਖ ਭਗਤ ਗੁਣ ਗਿਆਨ ਵਿਚਾਰ, ਜਾਂ ਆਪ ਹੋਏ ਦਿਆਲ ਤਾਂ ਭਗਤ ਸੰਗ ਪਾਈਐ। ਤਾਂ ਭਗਤਾਂ ਦਾ ਸੰਗ, ਉਹੀ ਭਗਤ, ਜ਼ਿਆਦੇ ਭਗਤਾਂ ਦੀ ਗੱਲ ਹੈ, ਔਂਕੜ ਨਹੀਂ ਲੱਗਿਆ, ਨਹੀਂ ਤਾਂ ਇੱਕ ਭਗਤ ਦੀ ਗੱਲ ਸੀ, ਭਗਤ ਸੰਗ ਪਾਈਐ। ਆਪੇ ਸਤਿਗੁਰ ਆਪ ਸ਼ਬਦ ਜੀਉ, ਆਪੇ ਸਤਿਗੁਰ ਆਪ ਸ਼ਬਦ ਜੀਉ, ਜੁਗ ਜੁਗ ਭਗਤ ਪਿਆਰੇ। ਜੁਗਾਂ ਜੁਗਾਂ ਤੇ ਭਗਤ, ਬਹੁਤੇ ਭਗਤ, ਬਹੁਤੇ ਭਗਤ, ਭਗਤ ਪਿਆਰੇ, ਭਗਤ ਪਿਆਰੇ। ਹੁਣ ਸਾਡਾ ਮਕਸਦ ਇਹ ਦੱਸਣ ਦਾ ਵੀ ਆਹ ਜਿਹੜੇ ਬਹੁਵਚਨ ਹੈ, ਇਹ ਇੱਕ ਵਚਨ ਹੋ ਗਿਆ ਭਗਤ। ਬੋਲਣ ਨੂੰ ਇਹ ਵੀ ਭਗਤ ਆ, ਇਹ ਵੀ ਭਗਤ ਆ, ਆਹ ਵੀ ਭਗਤ, ਆਹ ਵੀ ਭਗਤ। ਕਹਿਣ ਤੋਂ ਭਾਵ ਆ ਵੀ ਇਹਦੇ ਨਾਲ ਜਿਹੜਾ ਹੈ ਇਹ ਸਾਰੀ ਸਮਝ ਆ ਜਾਂਦੀ ਹੈ। ਅੱਗੇ ਹੈ ਵਿਚਰ ਸੰਸਾਰ ਪੂਰਨ ਸਭ ਕਾਮ। ਹੁਣ ਵਿਚਰ, ਆਪਾਂ ਆਪ ਕਹਿ ਦਿੰਦੇ ਹਾਂ ਵੀ ਉਹਨੂੰ ਵਿਚਰਦਾ ਨਹੀਂ, ਉਹ ਆਮ ਲੋਕਾਂ 'ਚ ਵਿਚਰਦਾ ਨਹੀਂ, ਉਹੀ ਚੀਜ਼ ਹੈ ਵਿਚਰ। ਉਹ ਕਹਿੰਦੇ ਵਿਚਰ, ਤੂੰ ਨਿਸੰਗ ਹੋ ਕੇ ਸੰਸਾਰ ਦੇ ਵਿੱਚ ਵਿਚਰ, ਪੂਰਨ ਸਭ ਕਾਮ, ਤੇਰੇ ਸਾਰੇ ਕੰਮ ਪੂਰਨ ਹੋਣਗੇ। ਨਿਸੰਗ ਹੋ ਕੇ ਸੰਸਾਰ ਦੇ ਵਿੱਚ ਵਿਚਰ। ਵਿਚਰਨਾ ਸਿੰਪਲ ਆਪਾਂ ਆਮ ਹੀ ਗੱਲ ਕਰਦੇ ਹੁੰਦੇ ਹਾਂ, ਵਿਚਰ ਵੀ ਉਹ ਵਿਚਰਦਾ ਨਹੀਂ, ਲੋਕਾਂ 'ਚ ਵਿਚਰਦਾ ਨਹੀਂ, ਘੱਟ ਵਿਚਰਦਾ, ਉਹ ਵਿਚਰ ਆ, ਉਹ ਵਿਚਰ। ਵਿਚਰ ਸੰਸਾਰ ਪੂਰਨ ਸਭ ਕਾਮ। ਅੱਗੇ ਹੈ ਵਿਵੇਕ ਬੁੱਧ ਸਭ ਜਗ ਮਹਿ ਨਿਰਮਲ। ਵਿਵੇਕ ਬੁੱਧ, ਵਿਵੇਕ ਬੁੱਧ ਕੀ ਹੁੰਦੀ ਹੈ? ਜਿਹੜੀ ਭਲਾ ਬੁਰਾ ਪਛਾਣਦੀ ਆ, ਚੰਗੇ ਮੰਦੇ ਦੀ ਪਛਾਣ ਰੱਖਦੀ, ਉਹ ਬੁੱਧੀ, ਉਹ ਬੁੱਧੀ ਹੁੰਦੀ ਹੈ ਜਿਹੜੀ ਚੰਗੇ ਭਲੇ ਦੀ, ਮਾੜੇ ਦੀ ਪਛਾਣ ਹੋਵੇ ਉਹਨੂੰ। ਸਭ ਜਗ ਮਹਿ, ਸਾਰੇ ਜਗ ਮਹਿ ਨਿਰਮਲ। ਵਿਚਰ ਵਿਚਰ ਰਸ ਪੀਜੇ, ਵਿਚਰ ਵਿਚਰ, ਵਿਚਰ ਵਿਚਰ, ਵਿਚਾਰ ਵਿਚਾਰ ਕੇ, ਇੱਥੇ ਵਿਚਾਰ ਆ ਗਿਆ। ਹੁਣ ਇੱਥੇ ਕੀ ਹੋ ਗਿਆ? ਵਿਚਾਰ, ਵਿਚਾਰ। ਵਿਚਰ ਤੋਂ ਬਾਅਦ ਵਿਚਾਰ ਕੇ, ਇੱਥੇ ਵਿਚਾਰ ਆ ਗਿਆ। ਆਹ ਸਿਹਾਰੀ ਲੱਗੀ ਹੈ, ਇਹ ਹੈ ਵਿਚਰ ਵਿਚਰ ਕੇ ਰਸ ਪੀਜੈ। ਕਵ ਕਲ ਠਾਕੁਰ ਹਰਦਾਸ ਤਨੇ। ਕਵ ਕਲ, ਕਵੀ ਕਲ ਜਿਹੜਾ ਹੈ, ਠਾਕੁਰ। ਹੁਣ ਇਹ ਜਿਹੜਾ ਠਾਕੁਰ ਨਹੀਂ, ਪੜ੍ਹਤਾ ਸੀ ਠਾਕੁਰ, ਇਹ ਠੱਕੁਰ ਹੈ। ਇਹ ਕੀ ਹੈ? ਠੱਕੁਰ। ਇਹ ਕੀ ਹੈ? ਠੱਕੁਰ। ਹਰਦਾਸ ਤਨੇ, ਹਰਦਾਸ ਤਨੇ ਦਾ, ਹਰਦਾਸ ਦਾ ਪੁੱਤਰ। ਕਵ ਕਲ ਠਾਕੁਰ, ਇੱਥੇ ਅੱਗੇ ਕਹਿੰਦੇ ਹਰਦਾਸ ਤਨੇ ਗੁਰੂ ਰਾਮਦਾਸ। ਗੁਰੂ ਰਾਮਦਾਸ ਜੀ ਕਿਹਦੇ ਪੁੱਤ ਸਨ? ਹਰਦਾਸ ਦੇ, ਹਰਦਾਸ ਤਨੇ। ਸਰ ਆਭਰ ਭਰੇ, ਸਰ ਜਿਹੜੇ ਸਰੋਵਰ ਹੁੰਦੇ ਆ, ਜਿਹੜੇ ਖਾਲੀ ਪਏ ਹੁੰਦੇ ਆ, ਆਭਰ ਭਰੇ, ਉਹ ਭਰਦੇ ਆ। ਉਹ ਭਰਦੇ ਕਿਹੜੇ? ਨਾਮ ਨਾਲ, ਨਾਮ ਜਲ ਨਾਲ ਭਰਦੇ ਆ। ਹੋਰ ਦੂਜੇ ਸਰੋਵਰ ਦੀ ਗੱਲ ਨਹੀਂ ਚੱਲਦੀ ਹੋ ਰਹੀ ਇਹਦੇ 'ਚ, ਨਾਮ ਜਲ ਦੇ ਨਾਲ ਮੇਰੇ ਗੁਰੂ ਰਾਮਦਾਸ ਜਿਹੜੇ ਆ, ਉਹ ਭਰਦੇ ਆ। ਅੱਗੇ ਸਭ ਨਿਧਾਨ 10 ਅਸ਼ਟ ਸਿਧਾਨ। ਸਭ ਨਿਧਾਨ ਸਾਰੇ ਖਜ਼ਾਨੇ, 10 ਹੁੰਦਾ 10, ਅਸ਼ਟ ਹੁੰਦਾ 8, 10 ਤੇ 18, 18 ਸਿਧਾਨ, 18 ਜਿਹੜੀਆਂ ਸਿੱਧੀਆਂ ਹੁੰਦੀਆਂ, ਸਾਰੇ ਖਜ਼ਾਨੇ, 18 ਸਿੱਧੀਆਂ। ਠਾਕੁਰ ਕਰ ਤਲ ਧਰਿਆ। ਠਾਕੁਰ, ਹੁਣ ਆਹ ਠਾਕੁਰ ਆ, ਇਹ ਕੀ ਹੈ? ਇਹ ਠਾਕੁਰ ਪਰਮਾਤਮਾ, ਪਰਮਾਤਮਾ ਅਕਾਲ ਪੁਰਖ ਵਾਹਿਗੁਰੂ। ਉਹਨੇ ਕੀਤਾ ਠਾਕੁਰ ਕਰ ਤਲ ਧਰਿਆ। ਕਰ ਕੀ ਹੈ? ਇਹ ਕਰ ਜਿਹੜਾ ਹੈ ਹੱਥ, ਇਹ ਸਾਡੇ ਹੱਥ ਨੇ, ਇਹ ਦੋਵੇਂ ਹੱਥ ਹੈ। ਇੱਥੇ ਔਂਕੜ ਲਾ ਦਿਓ ਤਾਂ ਇੱਕ ਹੱਥ ਦੀ ਗੱਲ ਚੱਲ ਪਊਗੀ। ਹੁਣ ਕਿਉਂਕਿ ਦੋਨੇ ਹੱਥ ਹੈ। ਕਰ ਤਲ, ਤਲ ਕੀ ਹੈ? ਤਲੀਆਂ। ਆਹ ਤਲੀਆਂ, ਆਹ ਜਿਹੜੀਆਂ ਤਲੀਆਂ, ਇਹ ਇੱਕ ਤਲ ਹੈ, ਇਹ ਇੱਕ ਨਹੀਂ ਤਲ, ਆਹ ਦੋਨੇ ਤਲ ਹੈ। ਜੇ ਇੱਥੇ ਔਂਕੜ ਲੱਗ ਗਿਆ ਤਾਂ ਫਿਰ ਇੱਕ ਤਲ ਦੀ ਗੱਲ ਆ ਜਾਣੀ ਹੈ। ਇਹ ਤਲ ਹੈ। ਤਲ ਧਰਿਆ, ਤਲ ਦੇ ਉੱਤੇ ਵੀ ਉਹਨੇ ਧਰਿਆ।
ਜੋ ਕਿਛ ਠਾਕੁਰ ਕਾ ਸੋ ਸੇਵਕ ਕਾ, ਜੋ ਕੁਛ ਵੀ ਠਾਕੁਰ ਕਾ ਹੈ, ਕਹਿੰਦੇ ਜੋ ਕੁਛ ਠਾਕੁਰ ਕਾ ਸੋ ਸੇਵਕ ਕਾ, ਉਹ ਸੇਵਕ ਕਾ। ਸੇਵਕ ਠਾਕੁਰ ਹੀ ਸੰਗ ਜ਼ਾਹਰ ਜੀਉ। ਜਦੋਂ ਸੇਵਕ ਠਾਕੁਰ ਜਿਹੜਾ ਹੈ ਉਹਦੇ ਸੰਗ ਹੋ ਜਾਂਦਾ, ਉਹਦੇ ਨਾਲ ਹੋ ਜਾਂਦਾ, ਉਹਦੇ ਵਿੱਚ ਇੱਕਮਿਕ ਹੋ ਜਾਂਦਾ, ਉਹ ਫਿਰ ਸਾਰਿਆਂ ਪਾਸੇ ਜਿਹੜਾ ਹੈ ਉਹ ਮਨੁੱਖ, ਉਹ ਜੀਵ ਇਸਤਰੀ ਜ਼ਾਹਰ ਹੋ ਜਾਂਦੀ ਹੈ, ਪ੍ਰਗਟ ਹੋ ਜਾਂਦੀ ਹੈ, ਲੋਕ ਤੇ ਪਰਲੋਕ ਦੋਵਾਂ ਦੇ ਵਿੱਚ ਹੀ ਪ੍ਰਗਟ ਹੋ ਜਾਂਦੀ ਹੈ। ਸੋ ਸਾਧ ਸੰਗਤ, ਆਪਾਂ ਇਹ ਵਿਚਾਰ ਕੀਤੀ ਆ ਇਹਨਾਂ ਲਫ਼ਜ਼ਾਂ ਦੀ, ਇਹਨਾਂ ਸ਼ਬਦਾਂ ਦੀ, ਇਹਨਾਂ ਤੁਕਾਂ ਦੇ ਰਾਹੀਂ ਕੀਤੀ ਹੈ। ਸੋ ਸਾਧ ਸੰਗਤ, ਇਸ ਤੋਂ ਅੱਗੇ ਜਿਹੜਾ ਵੀ ਕੋਈ ਵਿਸ਼ਾ ਹੋਇਆ, ਆਪਾਂ ਫਿਰ ਅਗਲੀ ਵੀਡੀਓ 'ਚ ਮਿਲਾਂਗੇ। ਇੰਨੀ ਕੁ ਬੇਨਤੀ ਜਿਹੜੀ ਆ, ਵਿਚਾਰ ਜਿਹੜੀ ਆ, ਉਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।